ਅਕਾਲ ਜੀ। ਤੇ ਅਸੀਂ ਜਿਹੜੇ ਹੈਗੇ ਆ, ਇੱਥੇ ਜਦੋਂ ਆਈਦਾ ਐ ਘੁੰਮਣ ਫਿਰਨ, ਤੇ ਕਦੇ ਕਦੇ ਸਾਡਾ ਮੂਡ ਬਣਦਾ ਵੀ ਅਸੀਂ ਜਿਹੜਾ ਹੈਗਾ ਵੀ ਵਲੌਗ ਬਣਾ ਕੇ ਤੇ ਆਪਣੇ ਮਨ ਦੀ ਖੁਸ਼ੀ ਜ਼ਾਹਰ ਕਰੀਏ। ਅਸੀਂ ਇੱਥੇ ਕੈਨੇਡਾ ਦੇ ਵਿੱਚ ਐਮਹਰਸਬਰਗ ਦੇ ਵਿੱਚ ਰਿਹਾਇਸ਼ ਆ ਸਾਡੀ। ਤੇ ਅਸੀਂ ਆਹ ਛੱਪੜ ਆ ਲਾਗੇ, ਜਿੱਧਰ ਗਿੱਲ ਸਾਹਿਬ ਕੈਮਰਾ ਕਰਨਗੇ, ਉੱਧਰ ਨੂੰ ਮਾਰਨਗੇ ਮਾੜਾ ਜਿਹਾ। ਤੇ ਇਹ ਇੱਧਰ ਛੱਪੜ ਆ ਤੇ ਇਹਦੇ ਆਲੇ ਦੁਆਲੇ ਗੇੜੀ ਸ਼ੇੜੀ ਲਾਈ ਦੀ ਆ। ਜਦੋਂ ਗੇੜੀ ਸ਼ੇੜੀ ਲਾ ਹਟਦੇ ਆ ਤੇ ਫਿਰ ਅਸੀਂ ਜਿਹੜਾ ਹੈਗੇ ਆ ਆਪਣੇ ਮਤਲਬ ਫਨ ਸ਼ਨ ਕਰੀਦੇ ਆ, ਠੀਕ ਹੈ ਜੀ। ਤੇ ਮੈਂ ਹੁਣ ਜਿਹੜਾ ਹੈਗਾ ਮੈਂ ਚਾਹੁੰਦਾ ਵੀ ਮੈਂ ਤੁਹਾਨੂੰ ਇੱਕ ਸਕਿੱਟ ਸੁਣਾਵਾਂ ਅਮਲੀ ਦੀ। ਹਾਂਜੀ, ਲਓ ਜੀ, ਕੀ ਹੁੰਦਾ ਆ, ਇੱਕ ਵਾਰੀ ਜਿਹੜਾ ਪਿੰਡ ਦੇ ਜਿਹੜੇ ਸਾਰੇ ਮੁੰਡੇ ਖੁੰਡੇ ਹੁੰਦੇ ਆ, ਰਲ ਕੇ ਅਮਲੀ ਨੂੰ ਜਿਹੜਾ ਹੈਗਾ ਉਹ ਸਟੇਜ ਤੇ ਚੜ੍ਹਾ ਦਿੰਦੇ ਆ। ਉਹ ਕਹਿੰਦੇ ਵੀ ਉਹਨੂੰ ਸਰਪੰਚ ਬਣਾ ਕੇ ਸਟੇਜ ਤੇ ਚੜ੍ਹਾ ਦਿੰਦੇ ਆ, ਕਹਿੰਦੇ ਵੀ ਇਹਦਾ ਭਾਸ਼ਣ ਸੁਣਨਾ ਹੀ ਸੁਣਨਾ ਹੈ। ਤੇ ਜਦੋਂ ਉਹ ਉਹਨੂੰ ਚੜ੍ਹਾਉਂਦੇ ਆ ਸਟੇਜ ਤੇ, ਤੇ ਉਹ ਸਟੇਜ ਤੇ ਚੜ੍ਹ ਜਾਂਦਾ। ਲਓ ਜੀ, ਉਹਦੇ ਐਕਸ਼ਨ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਦੱਸਣੀ ਚਾਹੁੰਦਾ ਆ, ਕੀ ਤੁਹਾਨੂੰ ਸਾਰਿਆਂ ਨੂੰ ਪਤਾ? ਉਹ ਸਾਰੇ ਲੋਕੀ ਕਹਿੰਦੇ, ਨਹੀਂ ਜੀ। ਕਹਿੰਦੇ, ਤੁਹਾਨੂੰ ਪਤਾ ਹੀ ਨਹੀਂ ਤੇ ਫਿਰ ਮੈਂ ਕੀ ਦੱਸਣਾ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਅਮਲੀ ਭਰਾਵੋ, ਉਹ ਟਿੱਚਰ ਕਰਕੇ ਉਤਰ ਜਾਂਦਾ। ਉਹ ਕਹਿੰਦੇ, ਯਾਰ, ਇਹਨੇ ਤਾਂ ਕੋਈ ਸੁਣਾਇਆ ਹੀ ਨਹੀਂ। ਉਹ ਮੁੜ ਕੇ ਫੇਰ ਕਹਿੰਦੇ ਵੀ ਇਹਦਾ ਭਾਸ਼ਣ ਸੁਣਨਾ ਹੀ ਸੁਣਨਾ। ਉਹ ਫੇਰ ਪੈਸੇ ਇਕੱਠੇ ਕਰਦੇ ਆ ਤੇ ਪਿੰਡ ਦਾ ਇਕੱਠ ਕਰਦੇ ਆ ਤੇ ਅਮਲੀ ਨੂੰ ਸਟੇਜ ਤੇ ਚੜ੍ਹਾ ਦਿੰਦੇ ਆ। ਤੇ ਜਦੋਂ ਸਟੇਜ ਤੇ ਚੜ੍ਹਦਾ ਅਮਲੀ, ਤੇ ਫੇਰ ਉਹਦੀ ਤੁਸੀਂ ਤਕਦੀਰ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਦੱਸਣੀ ਚਾਹੁੰਦਾ, ਕੀ ਤੁਹਾਨੂੰ ਸਾਰਿਆਂ ਨੂੰ ਪਤਾ? ਉਹ ਕਹਿੰਦੇ, ਹਾਂਜੀ। ਜਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਫਿਰ ਮੈਂ ਕੀ ਦੱਸਣੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਅਗਲੀ ਵਾਰ ਵੀ ਕਰਦਾ ਵੀ, ਉਹ ਕਹਿੰਦੇ ਵੀ ਸੁਣਨਾ ਹੀ ਸੁਣਨਾ ਹੈ। ਐਤਕੀ ਇੱਦਾਂ ਕਰਾਂਗੇ ਵੀ ਆਪਾਂ ਕਹਾਂਗੇ ਵੀ ਇੱਧਰਲਿਆਂ ਨੂੰ ਪਤਾ ਹੈ, ਇੱਧਰਲਿਆਂ ਨੂੰ ਨਹੀਂ ਪਤਾ। ਉਹ ਫੇਰ ਸਟੇਜ ਤੇ ਚੜ੍ਹਾ ਦਿੰਦੇ ਆ ਉਹਨੂੰ। ਵਿਚਾਰੇ ਪੈਸੇ ਪੂਸੇ ਇਕੱਠੇ ਕਰਦੇ ਆ, ਕਹਿੰਦੇ, ਯਾਰ, ਬੜਾ ਅੰਤ ਕੀਤਾ ਹੋਇਆ ਇਹਨੇ, ਅਮਲੀ ਸਾਨੂੰ ਕੋਈ ਭਾਸ਼ਣ ਹੀ ਨਹੀਂ ਸੁਣਾਉਂਦਾ, ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰਕੇ ਨਿਬੇੜ ਦਿੰਦਾ। ਉਹ ਫੇਰ ਸਟੇਜ ਤੇ ਚੜ੍ਹਾਉਂਦੇ ਤੀਜੀ ਵਾਰ, ਫੇਰ ਉਹ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਤੁਹਾਨੂੰ ਸਾਰੇ ਨਗਰ ਨਿਵਾਸੀਆਂ ਨੂੰ ਗੱਲ ਦੱਸਣੀ ਚਾਹੁੰਦਾ, ਕੀ ਤੁਹਾਨੂੰ ਸਾਰਿਆਂ ਨੂੰ ਪਤਾ? ਉਹ ਇੱਧਰਲੇ ਕਹਿੰਦੇ, ਨਹੀਂ ਜੀ। ਇੱਧਰਲੇ ਕਹਿੰਦੇ, ਪਤਾ। ਕਹਿੰਦੇ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਇੱਧਰਲਿਆਂ ਤੋਂ ਪੁੱਛ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।